ਵਾਈਟ ਵੀ ਕਰ ਲੈਣਾ। ਹਾਂਜੀ ਭੈਣ ਜੀ, ਬਸ ਦਸ ਆਪਰੇਸ਼ਨ ਚੱਲਦੀ, ਮੈਂ ਕਰਨਾ ਆਇਆ ਕਰ ਦਿਓ। ਬਸ ਠੀਕ ਹੈ ਜੀ। ਸਰ, ਅੱਜ ਜਿਹੜਾ ਕਾਸ ਆਪਰੇਸ਼ਨ ਦਾ ਚੈਕਿੰਗ ਕੀਤੀ ਜਾ ਰਹੀ ਹੈ, ਕਿ ਕਿਹੜੀ ਕਿਹੜੀ ਬਸਤੀ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਪੂਰੇ ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਅਭਿਆਨ ਚਲਾਇਆ ਜਾ ਰਿਹਾ ਹੈ, ਉਸ ਦੇ ਅਧੀਨ ਐਸਐਸਪੀ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਬਰਨਾਲਾ ਸਬ ਡਿਵੀਜ਼ਨ ਵਿੱਚ ਜੋ ਡਰੱਗ ਹੌਟਸਪੌਟ ਪੈਂਦੇ ਨੇ, ਜਿਹਦੇ ਵਿੱਚ ਬੈਕ ਸਾਈਡ ਬੱਸ ਸਟੈਂਡ ਬਸਤੀ ਤੇ ਸੈਂਸੀ ਬਸਤੀ ਬੈਕ ਸਾਈਡ ਰਾਮਬਾਗ, ਇਹ ਦੋਨੋਂ ਡਰੱਗ ਹੌਟਸਪੌਟਸ ਦੇ ਉੱਤੇ ਸਾਡੇ ਵੱਖ-ਵੱਖ ਐਸਐਚਓ ਤੇ ਚੌਂਕੀ ਇੰਚਾਰਜਸ ਤੇ ਨਾਲ ਸਾਡੇ ਸੀਆਈਏ ਬਰਨਾਲਾ ਦੀ ਟੀਮ, ਵੱਖ-ਵੱਖ ਟੀਮਾਂ ਬਣਾ ਕੇ ਜੋ ਜਿਹੜੇ ਦੋਨੋਂ ਡਰੱਗ ਹੌਟਸਪੌਟ ਨੇ, ਉੱਥੇ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਕੁਝ ਸਮਗਲਰ ਰਾਉਂਡ ਅਪ ਵੀ ਕੀਤੇ ਨੇ ਤੇ ਕੁਝ ਅਸੀਂ ਇੱਥੇ ਵਹੀਕਲ ਰਾਉਂਡ ਅਪ ਕੀਤੇ ਨੇ ਜੋ ਵਿਦਆਊਟ ਡਾਕੂਮੈਂਟ ਨੇ। ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਜੇਕਰ ਬਰਾਮਦਗੀ ਦੀ ਗੱਲ ਕਰੀਏ, ਕੋਈ ਬਰਾਮਦਗੀ ਹੋਈ ਹੈ ਨਸ਼ੇ ਦੀ?
ਬਰਾਮਦਗੀ ਸਾਨੂੰ ਕੁਝ ਐਕਸਾਈਜ਼ ਦੀ ਬਰਾਮਦਗੀ ਵੀ ਹੋਈ ਹੈ ਤੇ ਕੁਝ ਸਾਨੂੰ ਨਸ਼ੇ ਦੀ ਬਰਾਮਦਗੀ ਵੀ ਹੋਈ ਹੈ। ਉਹ ਅਸੀਂ ਸ਼ਾਮ ਤੱਕ ਤੁਹਾਡੇ ਨਾਲ ਵੇਰਵੇ ਸਾਂਝੇ ਕਰਦੇ ਹਾਂ।